ਪਹਿਲਾਂ ਆਵਾਜ਼ ਸੁਣਨ ਵਾਲੀ ਸੀ, ਹੁਣ ਸੁਣਨ ਵਾਲੀ ਹੋ ਗਈ ਆਵਾਜ਼ ਇਹਦੀ, ਹਨਾ?
ਹੂੰ, ਸਿਰਾ ਕੱਢਦਾ ਨਾ ਆਵਾਜ਼। ਉਦੋਂ ਉਹ ਦੂਜੇ ਸਲੈਂਸਰ ਨਾਲ ਕਿੰਨੀ ਘੈਂਟ ਕਰਦਾ ਈ।
ਦੂਜਾ ਸਲੈਂਸਰ ਲੈ ਕੇ ਆਉਂਗਾ ਮੈਂ ਹੁਣ, ਦੂਜਾ ਸਲੈਂਸਰ ਲੈ ਕੇ ਆਵਾਂਗੇ ਚੱਕ ਕੇ।
ਸਾਰਿਆਂ ਨੂੰ ਫਸਟ ਇਹਦੀ ਮੋਡੀਫਿਕੇਸ਼ਨ ਕਿੱਥੋਂ ਸਟਾਰਟ ਕਰਨੀ ਹੈ ਤੂੰ?
ਆਪਾਂ ਸਾਰਿਆਂ ਨਾਲੋਂ ਪਹਿਲਾਂ ਇਹਦਾ ਸਲੈਂਸਰ ਬਣਾਇਆ ਹੈਗਾ।
ਅੱਛਾ, ਘਰੇ ਬਣਵਾਇਆ ਕਿ ਕਿੱਦਾਂ?
ਆਪਾਂ ਘਰੇ ਬਣਾਇਆ ਆਪ।
ਅੱਛਾ।
ਇਹਦੀ ਆਪਾਂ ਫਿਰ ਆਪਾਂ ਇਹਦੀ ਲਾਵਾਂਗੇ ਆਹ ਛਤਰੀ, ਛਤਰੀ ਖੋਲਾਂਗੇ।
ਹੂੰ।
ਫਿਰ ਆਪਾਂ ਇਹਨੂੰ ਇੱਥੋਂ ਬਲੈਕ ਕਰਾ ਦੇਣਾ ਇਹਨੂੰ। ਇਹਦਾ ਨਾਂ ਵੀ ਰੱਖ ਲਿਆ ਮੈਂ।
ਕੀ ਰੱਖਿਆ?
ਇਹਦਾ ਨਾਂ ਰੱਖਿਆ ਹੈਗਾ ਮੈਂ ਉਹ
ਡਰੈਗਨ।
ਯੈਸ, ਡਰੈਗਨ ਰੱਖ ਲਿਆ ਇਹਦਾ ਨਾਂ।
ਬਾਪੂ ਗਾਲਾਂ ਦੂਗਾ।
ਕਿਹੜਾ ਬਾਪੂ?
ਆਪਣਾ।
ਨਹੀਂ ਕੁਛ ਕਹਿੰਦਾ, ਕੋਈ ਚੱਕਰ ਨਹੀਂ। ਗੱਗਾ ਓਏ, ਗੱਗਾ ਸੀਗਾ, ਮੈਨੂੰ ਗੱਗਾ ਲੱਗਿਆ।
ਹੈਂ? ਨਾ। ਨਹੀਂ, ਗਾਲਾਂ ਪੈਣਗੀਆਂ ਮੱਲੇ।
ਕੁਛ ਨਹੀਂ ਹੁੰਦਾ।
ਚੈਨਲ ਦਾ ਨਾਂ ਕੀ ਸੋਚਿਆ ਯਾਰ? ਡਰੈਗਨ ਹੀ?
ਹੂੰ।
ਹੋਰ ਅਨਮੋਲ ਬਰਾੜ।
45 45 60 ਵਾਲੇ। ਚੱਕ ਵੀ ਪਹਿਲਾਂ ਨਾਟ ਤਾਂ ਖੋਲਤਾ।
ਇੱਥੋਂ ਵੀ ਖੋਲਣਾ ਪਊ ਨਾ ਇੱਥੋਂ। ਆਹ ਪਾਈਪਾਂ ਖੋਲਣੀਆਂ ਪੈਣਗੀਆਂ ਦੋਵੇਂ, ਹਨਾ?
ਉਦੋਂ ਤਾਂ ਡੈਡੀ ਨਾਲ ਲੱਗ ਗਿਆ ਸੀਗਾ, ਅੱਜ ਲੱਗੇ ਨੀ।
ਇਹ ਇਕੱਲੇ ਨੂੰ ਕਰਨਾ ਪਊ, ਐ ਨਹੀਂ ਲੱਗਦਾ ਲੁੱਦਾ ਨਾਲ।
ਇੱਕ ਦਿਨ ਮੇਰੇ ਨਾਲ ਸੁਪਨੇ ਵੀ ਲੱਗਿਆ ਸੀ ਵਿਚਾਰਾ।
ਆਪੇ ਸਟਾਰਟ ਕਰਨਾ ਪਊ, ਐ ਨਹੀਂ ਹੁੰਦਾ, ਹਨਾ ਵੀ ਬੱਲੇ?
ਤੇ ਹੋਰ।
ਚੈਨਲ ਦਾ ਨਾਂ ਤਾਂ ਦੱਸ ਕੋਈ ਵਧੀਆ ਜਿਹਾ ਰੱਖ।
ਬਸ ਹੁਣ
ਕੀ ਰੱਖੇਗਾ?
ਦੇਖਦੇ ਹਾਂ।
ਕਾਮਯਾਬੀ।
ਕਾਮਯਾਬੀ,
ਕਾਮਯਾਬੀ ਪੈਰਾਂ 'ਚ ਡਿੱਗ ਪਈ।
ਕਾਮਯਾਬੀ ਦੀ ਚਾਬੀ।
ਸਹੀ ਗੱਲ ਆ। ਲੈ ਪਹਿਲਾਂ ਖੋਲ ਕੇ ਫੇਰ ਬਣਾਵਾਂਗੇ।
ਘੋੜੀਆਂ ਨੀ।
ਹਾਂਜੀ ਵੀਰੇ, ਆਪਾਂ ਆ ਯਾਰ ਚਾਬੀ ਪਾਣਾ ਕਿੱਥੇ ਫੜਾ। ਵੀਰੇ, ਆਪਾਂ ਕਰ ਰਹੇ ਹਾਂਗੇ ਹੁਣ ਪੇਜ ਟਰੈਕਟਰ ਨੂੰ ਤਿਆਰ ਕਰ ਰਹੇ ਹਾਂਗੇ ਆਪਾਂ, ਤੇ ਆਪਾਂ ਪੇਜ ਖੋਲ ਰਹੇ ਹਾਂ ਉਹਦੇ ਤੇ, YouTube ਤੇ ਖੋਲ ਲਿਆ ਇੱਕ, ਤੇ Facebook ਤੇ ਤੇ Instagram ਤੇ।
ਅੱਛਾ।
ਤੇ ਆਪਾਂ ਹੁਣ ਇਹਦਾ ਨਾਂ ਰੱਖ ਗਏ।
ਪੇਜਸ ਦਾ ਨਾਮ ਰੱਖਣਾਗਾ ਆਪਾਂ, ਤੇ ਆਪਾਂ ਇਹਦਾ ਟਰੈਕਟਰ ਦੇ ਮਤਲਬ ਕਾਸ ਤੋਂ ਆਪਾਂ ਸਟਾਰਟ ਕਰਗੇ ਤੇ ਉਹਦਾ ਨਾਮ ਦੱਸੋ ਆਪਾਂ ਨੂੰ। ਤੇ ਆਪਾਂ ਇਹਨੂੰ ਮੋਡੀਫਿਕੇਸ਼ਨ ਹੌਲੀ ਹੌਲੀ ਸਟਾਰਟ ਕਰਾਂਗੇ, ਆਪਾਂ ਇੱਕਦਮ ਨਹੀਂ ਸਟਾਰਟ ਕਰਨੀ, ਹਨਾ ਵੀ। ਤੇ ਸਾਡਾ ਮਕੈਨਿਕ ਹੈਗਾਗਾ ਅਨਮੋਲ ਬਰਾੜ।
ਯੈਸ। ਇਹ ਮੈਂ ਆਖੀ ਜਾਂਦਾ ਸੀ ਡੈਡੀ ਨੂੰ ਕੱਲ ਇਹੀ ਵੀ।
ਤੇ ਸਹੀ ਕਿਵੇਂ ਹੁੰਦਾ ਹੁੰਦਾ?
ਇਹ ਤੇ ਜੈਨ ਪਾਉਣ ਵਾਲਾ ਇੱਥੇ ਆ ਦੇਖ, ਆ ਮੱਚਿਆ ਪਿਆ ਗਾ। ਇੱਥੋਂ ਵਾਲਾ ਜੈਨ ਮੈਂ ਮਚਾਤਾ ਸੀਗਾ ਇਹਦਾ, ਆਹ ਵਾਲਾ ਜੈਨ ਆ ਗੇਅਰ ਬਾਕਸ ਦੇ ਪਿੱਛੇ ਵਾਲਾ ਗਲਾਰੀਆਂ ਵਾਲਾ।
ਕਿਵੇਂ? ਹਾਂ, ਕਿਵੇਂ?
ਬਈ ਮੈਂ ਉਹ ਕਰਨ ਗਿਆ ਸੀਗਾ, ਝੋਨੇ ਵਾਲੇ ਨਹੀਂ ਹੁੰਦੇ ਜਿਹੜੇ, ਉਹਨਾਂ ਨੂੰ ਛੱਡਣ ਗਿਆ ਸੀਗਾ।
ਹੂੰ। ਹੂੰ।
ਤੇ ਆਉਂਦੇ ਹੋਏ ਨੇ ਮੈਂ ਇੱਕ ਇਹਦੀ ਹੱਥ ਵਾਲੀ ਰੇਸ ਹੁੰਦੀ ਹੈਗੀ, ਇੱਕ ਪੈਰ ਵਾਲੀ ਰੇਸ।
ਹੂੰ। ਹੂੰ।
ਹੱਥ ਵਾਲੀ ਰੇਸ ਮੈਂ ਇਹਦੀ ਕਰੀ ਰੱਖੀ। ਮੈਂ ਤਾਂ ਕਿਹਾ ਇੱਕ ਰੇਸ ਹੀ ਹੁੰਦੀ ਹੈ, ਪਰ ਪੈਰ ਵਾਲੀ ਰੇਸ ਵੱਧ ਹੈ ਇਹਦੀ, ਪੈਰ ਵਾਲੀ ਰੇਸ ਇਹਦੀ ਵੱਧ ਹੈਗੀ, ਜਿਹੜੀ ਪੈਰ ਵਾਲੀ ਰੇਸ ਇਹਦੀ।
ਹੂੰ। ਅੱਛਾ। ਹੂੰ।
ਤੇ ਮੈਂ ਹੱਥ ਵਾਲੀ ਰੇਸ ਕਰਤੀ ਤੇ ਉਹਦੇ ਨਾਲ ਇਕੱਲਾ ਉਹ ਹੋ ਗਿਆ ਵੀ ਮੈਂ ਪੈਰ ਵਾਲੀ ਰੇਸ ਕੀਤੀ ਨਹੀਂ, ਉਹਦੇ ਨਾਲ ਬਾਹ ਇੱਥੋਂ ਪ੍ਰੈਸ਼ਰ ਬਣ ਕੇ ਤੇਲ ਬਾਹਲਾ ਬੁੜਕਣ ਲੱਗ ਪਿਆ, ਉਹ ਪਰਲਾ ਮਗਰਾੜ ਸਾਰਾ ਕਾਲਾ ਕਰਤਾ ਸੀ ਪਿੱਛੇ।
ਹੂੰ। ਹੂੰ। ਨਹੀਂ, ਜਿਵੇਂ ਉਹ ਜੰਜੀਰੀ ਜੀ ਵਾਲਾ ਉਹ ਬਣਾਉਂਦੇ ਹੁੰਦੇ ਆ ਤੇ ਉਹ ਸਾਰਾ ਕੁਝ ਉਹ ਜੇ ਆਪਾਂ ਇਹਨੂੰ ਮੋਡੀਫਾਈ ਕਰਾਉਣਾ ਹੋਵੇ ਉਵੇਂ।
ਕਿੱਦਾਂ ਜੰਜੀਰੀ ਵਾਲਾ?
ਜੰਜੀਰੀ ਵਾਲਾ ਇਹਦਾ ਸਟੀਅਰਿੰਗ ਨਹੀਂ ਹੁੰਦਾ?
ਹਾਂ, ਉਹ ਸਟੀਅਰਿੰਗ ਵੀ ਮਿਲ ਜਾਂਦਾ ਗਾ, ਉਹ ਲੈ ਕੇ ਆਵਾਂਗੇ ਆਪਾਂ। ਇਹਦਾ ਮੀਟਰ ਵੀ ਚੇਂਜ ਕਰਾਵਾਂਗੇ, ਕੋਈ ਨਾ, ਸਾਰਾ ਕੁਝ ਕਰਾਵਾਂਗੇ ਹੌਲੀ ਹੌਲੀ।
ਇੱਕੇ ਦਮ ਪੈਸੇ ਲਾਏ ਦਾ ਫਾਇਦਾ ਨਹੀਂ ਨਾ।
ਜਿਵੇਂ ਕਿ ਹੁਣ ਆਹ ਟਾਇਰ ਦੇਖ ਲੈ, ਇਹ ਤਾਂ ਆਪਾਂ ਨੂੰ ਮਿਲੇ ਮਿਲਾਏ ਆਏ ਆ, ਨਾਲ ਹੀ ਆਏ ਆ ਇਹਦੇ ਟਾਇਰ ਆਹ।
ਹੂੰ।
ਤੇ ਕਈ ਇਹ ਟਾਇਰ ਪਾਉਂਦੇ ਹੈਗੇ, 7 ਦੇ ਟਾਇਰ ਹੈਗੇ ਤੇ 9 ਦੇ ਟਾਇਰ ਬਾਹਲੀ ਘੈਂਟ ਲੱਗਦੇ ਹੈਗੇ।
ਜਿਹੜੇ ਜਸ਼ਨੀ ਵਾਲੇ ਦੇ ਪਏ ਉਹ ਕਿਹੜੇ ਆ?
ਉਹ ਹੈਗੇ ਮੌਨਸਟਰ ਟਾਇਰ ਹੁੰਦੇ ਹੈਗੇ ਉਹ।
ਕਿੰਨੇ ਕਦੇ ਪੈ ਜਾਂਦੇ ਉਹ?
ਉਹ ਤਾਂ ਲੱਖ 1.5 ਲੱਖ ਦੀ ਟੁੱਟੀ ਹੁੰਦੀ ਹੈ।
ਅੱਛਾ।
ਜੋੜਾ।
ਹੁਣ ਤੂੰ ਘਰੋਂ ਨਹੀਂ ਲੈਣੇ ਹੈ ਪੈਸੇ ਮਤਲਬ ਕਿ।
ਹੂੰ।
ਚਲੋ ਬਈ, ਮੁੰਡਾ ਮਿਹਨਤੀ ਆ ਬਈ, ਕਰਿਓ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਭਾਜੀ ਕਰ ਦਈਏ ਖਤਮ ਕਿ ਹੱਲ ਲਵਾ ਕੇ ਲਾਸਟ ਲੁੱਕ ਉੱਥੇ ਦਵਾਂਗੇ ਖੜਾ ਕੇ।
ਲਾਸਟ ਲੁੱਕ ਦਵਾਂਗੇ ਸਾਰਾ ਇਹਦੀ, ਪਹਿਲਾਂ ਇਹਦੀ ਆਵਾਜ਼ ਸੁਣਾਵਾਂਗੇ, ਫਿਰ ਇਹ ਲਾ ਕੇ ਸਲੈਂਸਰ ਆਪਾਂ ਲੈ ਕੇ ਆਵਾਂਗੇ, ਆਪ ਹੀ ਚੱਲ ਕੇ ਜਾਂਦੇ ਆਂਗੇ।
ਅੱਛਾ। ਇਹ ਸਲੈਂਸਰ ਤਾਂ ਮੰਗਵਾ।
ਲੋ ਜੀ, ਆਪਾਂ ਹੁਣ ਦੂਜੇ ਟਰੈਕਟਰ ਦਾ ਸਲੈਂਸਰ ਖੋਲਣ ਆ ਗਏ ਆਪਣੇ ਦਾ। ਚੱਕ ਕੇ ਤਾਂ ਦਿਖਾ ਦੇ। ਲੈ, ਇਹ ਹੈਗਾ 45, ਤਾਂ ਹੀ ਰੱਖਿਆ ਆਪਾਂ ਨਾਂ ਉਹਦਾ 45 60 ਵਾਲੇ। ਲੈ ਮੇਰੇ ਵੀਰੋ, ਵਰਦੀ ਲਾਈ ਨਹੀਂ, ਪਹਿਲਾਂ ਹੀ ਲੱਗ ਗਿਆ ਖੋਲਣ ਮੁੰਡਾ ਸਲੈਂਸਰ।
ਆਪਾਂ ਇੱਕ ਹੋਰ ਸਲੈਂਸਰ ਬਣਾਉਣਾ ਇਹਦਾ। ਖੋਲ ਲਿਆ। ਹੁਣ ਆਪਾਂ ਇਹਦਾ ਦੂਜਾ ਸਲੈਂਸਰ ਵੀ ਬਣਾਉਣਾਗਾ। ਆਪਾਂ ਇਹਦੇ ਮੂਹਰੇ ਲਾ ਦਾਂਗੇ।
ਚੱਕ।
ਠੀਕ ਹੈ। ਲੋ ਜੀ ਵੀਰੇ, ਆਪਾਂ ਪਹੁੰਚ ਗਏ ਆ ਘਰੇ ਹੁਣ। ਆ ਗਏ ਆ, ਸਲੈਂਸਰ ਲਿਆਂਦਾ ਆਪਾਂ ਤੇ ਹੁਣ ਲਾਉਂਦੇ ਆ ਆਪਣੇ ਟਰੈਕਟਰ ਤੇ ਆਪਾਂ ਸਲੈਂਸਰ। ਲੈ ਬਈ, ਲਾਤੀ ਹੁਣ ਆਪਾਂ ਛਤਰੀ ਇਹਦੀ ਤੇ ਉਰੇ ਹੜਾ ਦਿਖਾ ਹੁਣ ਕਿਆ। ਦੇਖੋ ਬਾਬਿਓ, ਦੇਖੋ ਜੀ ਬਾਬਿਓ, ਇਹੋ ਜਿਹਾ ਲੱਗਣ ਲੱਗ ਪਿਆ ਹੁਣ ਆਪਣਾ ਟਰੈਕਟਰ। ਸਲੈਂਸਰ ਲਾ ਕੇ ਵੀ ਦਿਖਾਵਾਂਗੇ ਆਪਾਂ। ਕਹਿਣ ਲੱਗਦਾ ਲੁੱਕ ਕਿਹੋ ਜੀ ਹੈ ਦੇਖੋ। ਕਾਹ ਤੋਂ ਟੁੱਟ ਜੂ ਏਦਾਂ ਇਹ ਆ ਕੀ ਹੈ? ਨਹੀਂ ਸੱਚੀ ਦੇਖੋ, ਮੈਨੂੰ ਤਾਂ ਸਹੀ ਲੱਗਿਆਗਾ।
ਸੋਹਣਾ ਲੱਗਦਾ।
ਹੁਣ ਇਹਦਾ ਆਹ ਖੋਲਦੇ ਆਪਾਂ।
ਫਿਰ ਦੂਜਾ ਸਲੈਂਸਰ ਚੜਾਵਾਂਗੇ ਓਏ। ਉਹ ਸਲੈਂਸਰ ਨਾ ਇੱਕ ਸਿਰਾ ਜਿਹਾ ਉਹ ਕਰ ਗਿਆ ਓਏ। ਜਸ਼ਨ ਨਹੀਂ ਜਸ਼ਨ, ਉਹਦੇ ਕੋਲ ਬਾਹਲਾ ਸਿਰਾ ਸਲੈਂਸਰ ਆ।
ਕਿਹੜਾ ਗਾ?
ਪਤਾ ਨਹੀਂ ਕਿਹੜਾ, ਉਹਦੀ ਡਿਫਰੈਂਟ ਹੀ ਆਵਾਜ਼ ਕੱਢਦਾ ਗਾ ਉਹ।
16 ਦੀ, 15 ਦੀ ਚਾਬੀ ਦੇਖੀ।
ਕੌਣ ਆ?
ਖੁੱਲ ਗਈ। ਆਇਆ ਆ। ਕਿੰਨੇ ਨੰਬਰ ਆ? 17 ਨੰਬਰ ਹੈ ਇਹ। ਲੱਭ ਗਈ ਬਾਬੇ।
ਆਇਆ। ਆ ਵੀ ਕੇਰਾ ਉਹ ਕਰ ਲਾਂਗੇ ਲਾ ਕੇ।
ਦਾਦੀ, ਹਾਏ ਕਰੀ ਸਾਰਿਆਂ ਨੂੰ।
ਹੈਲੋ ਕਰੋ।
ਕਰ, ਹਾਂ, ਕਹਿ ਸਬਸਕ੍ਰਾਈਬ ਕਰ ਲਓ ਮੇਰੀ ਪੋਤੇ ਤੇ ਪੋਤੀ ਨੂੰ।
ਕਹਿ ਕਹਿ।
ਕਹਿ ਦਾਦੀ।
ਕਹਿ ਸਬਸਕ੍ਰਾਈਬ ਕਰੋ।
ਮੇਰੇ ਪੋਤੇ ਤੇ ਪੋਤੀ ਨੂੰ।
ਫੋਲੋ ਕਰ ਲਓ।
ਮੇਰੇ ਪੋਤੇ ਨੂੰ ਫਾਲੋ ਕਰ ਲਓ।
ਹਾਂ, ਬੱਲੇ ਓ ਤੇਰੇ ਦਾਦੀ। ਇਹ ਬਾਬੇ ਆਪਣੇ ਤੋਂ ਖੁੱਲੇ ਨਹੀਂ, ਚਾਚੇ ਨੇ ਖੋਲਤਾ।
ਇੱਕ ਵਾਰੀ ਚ ਤਾਂ ਮਾੜੀ ਆਈ ਸੀ ਉਹ, ਇਹ ਤਾਂ ਐਂ ਇੱਕ ਵਾਰੀ ਕੀਤਾ ਉਹ ਵੀ ਖੁੱਲ ਗਿਆ।
ਉਹ ਭਰਾ ਜ਼ੋਰ ਵਾਲਾ ਚਾਚੇ 'ਚ ਫਿਰ। ਤੇਰੇ ਸਾਹਮਣੇ ਕਿੰਨਿਆਂ ਦਾ ਉਹ ਕੀਤਾ ਮੈਂ।
ਪਾਣੀ ਨਾਲ।
ਸਹੀ ਹੈ। ਪਾਣੀ ਨਾਲ ਖੁੱਲਿਆ, ਥੱਲੇ ਨਹੀਂ ਖੁੱਲਿਆ ਕਿ ਉੱਪਰ ਨੂੰ? ਕਿੰਨੇ ਨੰਬਰ ਪਾਨਾ ਚਾਚੇ ਇਹ?
24।
24।
ਖੁੱਲ ਗਿਆ। ਲਓ ਜੀ, ਹੁਣ ਪੈਪਾਂ ਨਾਲ ਲਾ ਕੇ ਉਦੋਂ ਵੀ ਘੈਂਟ ਲੱਗਣ ਲੱਗ ਗਿਆ, ਹਨਾ?
ਉਹ ਥੱਲੋਂ ਫੜੋ ਫਿਰ ਛੱਡ ਦੇ। ਕੱਢ ਕੱਢ।
ਕੱਢ ਲਾ।
ਬਸ।
ਛੱਡਦਾ ਸੱਚ। ਲੈ ਬਾਬੇ, ਦੂਜਾ ਵੀ ਖੋਲਤਾ। ਹੁਣ ਇਕੱਲਾ ਉਹ ਰਹਿ ਗਿਆ ਬਸ, ਉਹ ਵਾਲਾ, ਉਹ ਵੀ ਲਾ ਦੇਣਾ ਆਪਾਂ, ਫੇਰ ਹੋਰ ਵੀ ਘੈਂਟ ਲੱਗੂਗਾ। ਹੌਲੀ ਹੌਲੀ ਕਰਾਂਗੇ ਆਪਾਂ। ਅੱਜ ਇਹਦਾ ਆਪਾਂ ਆਹ ਵੀ ਕਰ ਦੇਣਾਗਾ। ਓਕੇ, ਬਾਕੀ ਸਹੀ ਹੈਗਾ ਸਾਰਾ। ਸਲੈਂਸਰ ਵੀ ਆਪਾਂ ਲਿਆਂਦਾ ਗਾ ਇਹਦਾ। ਆ ਗਿਆ ਹਰੇ ਕੀ ਸੀ ਵੀਰੇ?
ਓਏ ਆਏ ਪਹਿਲਾਂ ਤਾਂ ਪੈਸੇ ਲੈ ਕੇ 10 ਰੁਪਏ, ਮੈਂ ਬਲੇਡ ਲੈਣਾ ਭੁੱਲ ਗਿਆ। ਮੇਰਾ ਟੁੱਟਿਆ ਪਿਆ ਬਲੇਡ। ਬਲੇਡ ਬਲੇਡ ਲੈਣਾ।
ਪਾਂਦਰ ਹੋਇਆ ਇਹ। ਲੈ ਬਾਬਾ, ਹੁਣ ਘੈਂਟ ਲੱਗੂ ਓਏ। ਲੈ ਲਿਆਂਦਾ, ਇਹਨੂੰ ਕਰ ਦੇਣਾ ਆਪਾਂ ਹੁਣ ਰੀਨਿਊ। ਮੇਰੀ ਗੱਲ ਸੁਣ ਓਏ ਸੁਪਨ, ਕੱਲ ਨੂੰ ਉਹ ਕਰਨਾ ਇਹਦਾ।
ਹਜੇ ਵੀ ਕੀ ਲੋੜ ਸੀ?
ਕਿ ਬਾਬੇ ਐ ਆਵਾਜ਼ ਸੁਣੋ ਇਹਦੀ,
ਲਿਆ ਮੈਂ
ਹੁਣ ਇਹਦੀ ਲਾ ਕੇ ਆਵਾਜ਼ ਸੁਣਾਉਂਦੇ ਆ। ਖੜ ਜਾ ਓਏ, ਬੰਦ ਕਰ।
ਕਰਨਾ ਟੇਪਣਾ ਯਾਰ।
ਲੈ ਬਾਬੇ, ਹੁਣ ਇਹਦੀ ਆਵਾਜ਼ ਸੁਣੀ। ਖੜ ਜੀ
ਯਾਰ ਬਾਬਿਓ, ਇਹਦੀ ਆਵਾਜ਼ ਸੁਣੋ ਬਾਬਿਓ ਪੂਰੀ
ਭੈਣ। ਓਏ ਮਾਰੀ ਸੈਲਫ।
ਐਂਡ ਗੱਲ ਬਾਤ ਬਾਬਿਓ, ਪਰ ਰਹਿਣ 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 ਹੋ ਗਿਆ ਵੇ ਮੈਂ ਮਾਰੇ ਤੂੰ ਡੀਜ਼ਲ ਪਾ ਡੀਜ਼ਲ। ਨਹੀਂ ਗਾ ਭੈਣ ਇੱਕ ਦਿਸਦੀ ਨਹੀਂ ਜਾ ਦਿਖਦਾ ਹੀ ਨਹੀਂ ਭੈਣ ਚੋ। ਔਰ ਉਹਦੇ ਨਾਲ ਦੇਖਣਗੇ ਡੀਜ਼ਲ ਡੀਜ਼ਲ ਨਾ ਕੱਢੂਗਾ।
ਬ੍ਰੇਕ ਨੱਪ ਕੇ ਮੈਂ ਕਰਦਾ ਪਾਸੇ ਹਟ, ਤੈਨੂੰ ਆਵਾਜ਼ ਨਹੀਂ ਬਣਾਉਣੀ ਆਉਂਦੀ।
ਬੰਦ ਹੋ ਗਈ।
ਕਰੇਗਾ ਬੰਦ ਤੂੰ। ਉਰੇ ਫੜਾ ਇੱਧਰ, ਮੈਂ ਕਰਾਂ। ਉਰੇ ਫੜਾ ਇੱਧਰ। ਹਾਂਜੀ ਬਾਬੇ, ਆਪਾਂ ਆਹ ਲਿਆਂਦਾ ਸੀਗਾ ਪੇਂਟ ਤੇ ਆਪਾਂ ਵਲੌਗ ਬਣਾਇਆ ਨਹੀਂ ਵਿੱਚ। ਆਪਾਂ ਆਹ ਚੇਪੀਆਂ ਲੱਗੀਆਂ ਜਿਹੜੀਆਂ ਉੱਪਰ ਇਹ ਲਾਤੀਆਂ ਇਹਦੇ ਤੋਂ, ਤੇ ਆਹ ਚੇਪੀਆਂ ਲਾਤੀਆਂ, ਹੁਣ ਇਹਨੂੰ ਬਲੈਕ ਕਰ ਦੇਣਾਗਾ।
ਤੈਨੂੰ ਚੀਜ਼ ਵੀ ਦਿਖਾਵਾਂ ਇੱਕ।
ਤੇ ਕੀ ਹੈਗਾ ਉਹ? ਲੈ ਸਾਡੇ ਸਿਆਣੇ ਬੱਚੇ ਨੇ ਇਹਨੇ ਉਹ ਵੀ ਕਰ ਲਿਆ। ਤੇ ਆਪਾਂ ਨੂੰ ਇਹਦਾ ਹਾਰਨ ਲੱਭਿਆ ਥੱਲੋਂ ਇਹਦੇ, ਉਹ ਪਿੱਛੇ ਪਿਆਗਾ।
ਉਹ ਖਰਚਾ ਉਂਗਲ ਦੇ ਪਿੱਛੇ।
ਤੇ ਆਹ ਤਾਂ ਚੱਲਦਾ ਹੀ ਸੀਗਾ, ਉਹ ਵੀ ਚੱਲਣ ਲਾਤਾ ਮਾੜਾ ਮੋਟਾ। ਕੱਲ ਨੂੰ ਕਰਾਂਗੇ ਇਹਦਾ ਵੀ ਕੰਮ ਆਪਾਂ। ਤੇ ਇਹ ਤੇ ਮਾਰ ਕੇ ਵੇਖਿਆ ਹੀ ਪੇਂਟ ਆਪਾਂ, ਸਹੀ ਹੈਗਾ।
ਇਹਨੂੰ ਵੀ ਕਰ ਦਾਂਗੇ ਆਪਾਂ ਬਲੈਕ ਪੂਰੀ। ਮੈਂ ਬੈਂਡਲ ਲੈ ਕੇ ਆਵਾਂ।
ਆਹ ਇੰਨੀ ਕਿੰਨੀ ਵੱਜੀ ਆ।
ਇਹ ਤੇ ਵੀ ਇਹ ਤੇ ਵੀ ਪੰਗੇ ਲੈਤੇ ਸੀਗੇ।
ਵੱਜਿਆ ਤਾਂ ਬਹੁਤ ਟਾਈਮ ਦਾ ਇਹ।
ਆਹ ਦੇਖੋ ਕੀਤਾ ਹੀ ਬਲੈਕ, ਇਹਨੂੰ ਵੀ ਕਰਦੇ ਸੀਗੇ। ਇਹ ਭੈੜਾ ਜਿਹਾ ਲੱਗਦਾ ਸੀਗਾ। ਬਾਈ ਕਹਿੰਦਾ ਵੀ ਆਪਾਂ ਇਹਨੂੰ ਵੀ ਆਹ ਕਰ ਦੇਣਾਗਾ। ਤੇ ਇਹਦੀ ਆਪਾਂ ਇੱਥੋਂ ਵਾਲੀ ਜਾਲੀ ਹੈਗੀ ਜਿਹੜੀ, ਉਹ ਉਧਰ ਛੱਡ ਆਈ ਹੈਗੀ, ਉਹ ਕਰਤੀ ਆਪਾਂ ਇੱਧਰ ਧੋ ਕੇ ਸੁੱਕਣਾ ਪਾਤਾ ਉਹਨੂੰ ਆਪਾਂ। ਹਾਂ ਬੇਬੀ ਬੱਚਾ, ਸਿਆਣਾ ਬੱਚਾ ਸਾਡਾ। ਉਧਰਲੀ ਉਹ ਵੀ ਲਾਤੀ ਆਪਾਂ ਜਿਹੜੀ ਉਹ ਸੀਗਾ ਉਹਦਾ ਡੰਡਾ। ਹੁਣ ਸਹੀ ਲੱਗ ਰਿਹਾ ਹੈਗਾ ਅੱਗੇ ਨਾਲੋਂ, ਮੈਨੂੰ ਤਾਂ ਸਹੀ ਲੱਗ ਰਿਹਾ ਹੈਗਾ। ਬਾਕੀ ਆਪਾਂ ਇਹਦੀ ਆਹ ਲਾ ਕੇ ਇਹਦਾ ਬੰਪਰ you ਪੈਪ ਲਗਾ ਦੇਣੀ ਆਪਾਂ ਥੋੜੇ ਟਾਈਮ ਨੂੰ, ਫਿਰ ਹੋਰ ਵੀ ਘੈਂਟ ਲੱਗੂਗਾ। ਬਾਕੀ ਹੋਰ ਸਹੀ ਹੈ ਸਾਰਾ ਕੁਝ। ਬਾਈ ਕਹਿੰਦਾ ਸੀਗਾ, ਮੈਂ ਉਹਨੂੰ ਆਖਿਆ ਸੀਗਾ ਉਹ ਜਿਹੜਾ ਆਪਣਾ ਦੂਜਾ ਟਰੈਕਟਰ ਆ ਉਹਦੇ ਇਹ ਤਾਂ ਨੂੰ ਇਦਾਂ ਉੱਪਰ ਨੂੰ ਹੈਗਾ, ਤੇ ਆਪਾਂ ਹੁਣ ਇਹਨੂੰ ਜਾਂ ਤਾਂ ਆਪਾਂ ਇਹਨੂੰ ਵਢਾ ਕੇ ਆਪਾਂ ਉਹ ਕਰਾਵਾਂਗੇ ਲੋਟ, ਜਾਂ ਫਿਰ ਆਪਾਂ ਇਹਨੂੰ ਵੇਚ ਕੇ ਆਪਾਂ ਦੂਜਾ ਬੰਪਰ ਲੈ ਕੇ ਆਵਾਂਗੇ ਉੱਪਰ ਵਾਲਾ, ਉਹ ਘੈਂਟ ਲੱਗੂਗਾ। ਆ ਵੀ ਕਰਾਵਾਂਗੇ ਸਾਰਾ ਓਕੇ, ਹੌਲੀ ਹੌਲੀ ਕਰਾਂਗੇ ਆਪਾਂ। ਹੁਣ ਕੇਰਾਂ ਅੱਜ ਅੱਜ ਇੰਨਾ ਕਰਤਾਗਾ ਆਪਾਂ। ਤੇ ਬਾਬੇ
ਉਹ ਭੈਣ ਦੀ।
ਲੈ ਬਾਬੇ ਚੰਦ ਬਣਾ ਦੇਣਾ ਇੱਥੇ।
ਬਾਹਲਾ ਜਾਣ ਨਹੀਂ ਮਾਰਦਾ ਫਿਰ, ਬਾਹਲੀ ਛਾਣ ਮਾਰਦਾ।
ਲੱਗ ਗਿਆ ਸੋਹਣਾ। ਉੱਪਰ ਨਾਟੇ ਤੇ ਵੀ ਮਾਰ ਦੇ। ਠੀਕ ਆ।
ਇੱਕ ਮਿੰਟ, ਉਹ ਥੋੜਾ ਵੀ ਲਿਆ।
ਬਾਬੇ ਤੇ ਵੀ ਮਾਰਤਾ। ਇਹ ਵੈਸੇ ਲੈ ਕੇ ਤਾਂ ਆਪਾਂ ਨਵਾਂ ਹੀ ਆਉਣਾ ਸੀਗਾ। ਚੱਲ ਕੋਈ ਨਾ, ਫੇਰ ਲਾਵਾਂਗੇ ਨਵਾਂ ਆਪਾਂ ਜਦੋਂ ਇਹਦੀ ਮੰਡੀ ਲੈ ਕੇ ਚੱਲਾਂਗੇ ਇਹਨੂੰ ਆਪਾਂ ਇੱਕ ਦਿਨ।
ਇਹ ਤੇ ਬੜੀ ਘੈਂਟ ਫਿਨਿਸ਼ਿੰਗ ਆਈ ਆ।
ਇਹ ਨਵੇਂ ਵਾਂਗ ਲੱਗਦਾ ਨਾ ਜਮਾ। ਆ ਪੱਖੇ ਤੇ ਨਹੀਂ ਵੱਜਦਾ ਕਿ ਵਿੱਚ ਹੀ ਆਇਆ?
ਇਹ ਵਿੱਚ ਹੀ ਆ ਜਿਹੜਾ ਕੀ ਆ।
ਇਹ ਤੇ ਬਾਬੇ ਉਹ ਲਾਉਣਾ ਆਪਾਂ, ਇਹ ਤੇ ਉਹ ਲਿਖਾ ਦੇਣਾ ਆਪਾਂ। ਬਾਬੇ ਉਹ ਏਅਰ ਕਲੀਨਰ ਨੂੰ ਕਰਤਾ ਓਕੇ, ਲੱਗਦਾ ਨਾ ਨਵੇਂ ਵਾਂਗੂ। ਪਹਿਲਾਂ ਵੇਖਣਾ ਸੀਗਾ। ਬਰਾੜਾ ਤੂੰ ਵੀ ਆ ਜਾ। ਪਹਿਲਾਂ ਕੈਮਰਾਮੈਨ ਇਹ ਸੀਗੀ। ਦੱਸੋ ਸੋਹਣਾ ਲੱਗਦਾਗਾ।
ਆ ਪੂਰਾ ਬਲੈਕ ਕਰਨਾ ਯਾਰ, ਤੂੰ ਗੱਲ ਨਹੀਂ ਮੰਨਦਾ ਇੱਕ ਤਾਂ।
ਮੰਨਦਾ ਹੀ ਨਹੀਂ, ਮੈਨੂੰ ਕਹੀ ਜਾਂਦਾ।
ਓਏ ਇਹਨੂੰ ਆਖਿਆ ਪੂਰਾ ਬਲੈਕ ਬਾਹਲਾ ਸੋਹਣਾ ਲੱਗੂ।
ਹਾਂ, ਮੰਨ ਹੀ ਨਹੀਂ ਰਿਹਾ।
ਆਪਾਂ ਇਹਨੂੰ ਨਾ ਟੇਪ ਕਰ ਦਾਂਗੇ, ਟੇਪ।
ਕੱਲ ਨੂੰ ਟੇਪ ਨਹੀਂ ਸੋਹਣੀ ਭਰਾਵਾ, ਇੱਕ ਰੰਗ ਦਾ ਕਰਨਾ ਹੈਗਾ ਜਾਂ ਤਾਂ ਸਾਰੇ ਤੇ ਟੇਪ ਕਰਦਾ।
ਜਿਹੜੀ ਟੇਪ ਆ ਨਾ, ਉਹ ਮੈਟ ਵਾਲੀ ਹੈ ਵੇਖ, ਸਾਰੇ ਟੇਪ ਨਹੀਂ ਹੁੰਦੀ।
ਆ ਉਹੀ ਤਾਂ ਗੱਲ ਆ।
ਟੇਪ ਹੈਗੀ ਅਲੱਗ ਕਲਰ ਦੀ।
ਬਾਬੇ ਟਰਮੀਨਲ, ਆਹ ਕੀ ਕਹਿੰਦੇ ਹੁੰਦੇ, ਟਰਮੀਨਲ ਕਹਿੰਦੇ ਹੁੰਦੇ ਇਹਨੂੰ ਉਹ।
ਇਹ ਸ਼ਾਈਨੀ ਹੈਗੀ, ਉਹ ਮੈਟ ਆ।
ਰੰਗ ਕਰ ਦਾਂਗੇ ਫਿਰ ਆਪਾਂ ਕੱਲ ਨੂੰ। ਚੱਲ ਦਿਨ ਤਾਂ ਚੜੇ ਫਿਰ ਕੱਲ ਨੂੰ।
ਉਹ ਲੱਗਿਆ ਨਹੀਂ ਇਧਰ ਲੱਗਦਾ ਨਹੀਂ।
ਚੜੂ ਗਈ।
ਕਿਉਂ ਨਹੀਂ ਲੱਗਦਾ? ਆਹ ਤਾਂ ਥੱਲੇ ਖਿੱਚ ਇਹਨੂੰ।
ਇੱਧਰ ਨੂੰ ਢੱਕ ਇਹਨੂੰ, ਢੱਕਦਾ ਹੈਗਾ ਤਾਂ ਜੰਗਾਲ ਪਈ।
ਚੱਕ। ਓਕੇ ਆ।